ਗੁਰੂ ਨਾਨਕ ਨੇ ਸਾਨੂੰ ਇਹ ਕਿਹਾ, ਜਪੋ ਤਾਂ ਏਕੋ ਨਾਮਾ ਅਵਰ ਨਿਵਾਰਾ ਨਿਰਾਫਲ ਕਾਮਾ। ਜੇ ਜਪ ਨਹੀਂ ਕਰਦਾ, ਕੀਰਤਨ ਸੁਣਨਾ, ਕਥਾ ਸੁਣਨਾ, ਪੂਜਾ ਕਰਨਾ, ਪਾਠ ਕਰਨਾ, ਦਾਨ ਕਰਨਾ, ਸੇਵਾ ਕਰਨਾ, ਸਭ ਵਿਅਰਥ ਹੈ। ਜਪ ਕਰ ਤੇ ਸਭ ਠੀਕ ਨੇ। ਲਾੜੇ ਦੇ ਨਾਲ ਬਰਾਤੀ ਸ਼ੋਭਾ ਪਾਉਂਦੇ ਨੇ। ਜੇ ਲਾੜਾ ਹੀ ਕੋਈ ਨਹੀਂ ਤੇ ਬਰਾਤੀ ਕਿਹੜੀ ਗੱਲ ਦੇ ਬਰਾਤੀ? ਜੇ ਜਪ ਹੀ ਨਹੀਂ ਹੈ ਤੇ ਦਾਨ ਦੀ ਕੀ ਮਹਿਮਾ, ਸੇਵਾ, ਸੇਵਾ ਦੀ ਕੀ ਮਹਿਮਾ ਹੈ? ਕੁਛ ਵੀ ਨਹੀਂ ਹੈ। ਜਪ ਨਾਲ ਉਹਨਾਂ ਸਾਰੇ ਗੁਣਾਂ ਦੀ ਮਹਿਮਾ ਬਣਦੀ ਹੈ। ਲਾੜੇ ਨਾਲ ਬਰਾਤੀਆਂ ਦੀ ਸ਼ੋਭਾ ਆਉਂਦੀ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਜਪ ਕਰਨ ਵਾਸਤੇ ਬੜੀ ਐਨਰਜੀ ਚਾਹੀਦੀ ਹੈ, ਤਾਕਤ ਚਾਹੀਦੀ ਹੈ। ਧਨ ਕਮਾਉਣ ਵਾਸਤੇ ਸ਼ਕਤੀ ਚਾਹੀਦੀ ਹੈ, ਧਰਮ ਕਮਾਉਣ ਵਾਸਤੇ ਵੀ ਸ਼ਕਤੀ ਚਾਹੀਦੀ ਹੈ। ਐਵੇਂ ਥੋੜੀ ਹੈ। ਇਸ ਚੱਕਰ 'ਚ ਨਾ ਪੈਣਾ। ਜਦੋਂ ਬੰਦਾ ਕਹਿੰਦਾ ਕੋਈ ਨਹੀਂ, ਜਦੋਂ ਕੰਮਕਾਰ ਤੋਂ ਵਿਹਲੇ ਹੋ ਜਾਵਾਂਗੇ, ਬੁੱਢੇ ਹੋ ਜਾਵਾਂਗੇ, ਉਦੋਂ ਨਾਮ ਜਪਾਂਗੇ। ਜਦ ਤੂੰ ਧਨ ਕਮਾਉਣ ਜੋਗਾ ਨਹੀਂ ਰਹੇਗਾ ਤਾਂ ਯਕੀਨ ਜਾਣ ਧਰਮ ਕਮਾਉਣ ਜੋਗਾ ਵੀ ਨਹੀਂ ਰਹੇਗਾ। ਇਹ ਤੇ ਹੁਣੇ ਹੀ ਕਰ, ਹੁਣੇ ਹੀ ਕਰ, ਤਾਂ ਜਾ ਕੇ ਗੱਲ ਬਣੇਗੀ। ਜਦ ਤੇਰਾ ਦਿਮਾਗ ਖੋਖਲਾ ਹੋ ਜਾਏਗਾ, ਸਰੀਰ ਖੋਖਲਾ ਹੋ ਜਾਏਗਾ, ਉਦੋਂ ਤੂੰ ਨਾਮ ਜਪੇਗਾ, ਖਾਕ ਜਪੇਗਾ। ਤੂੰ ਸੰਸਾਰ ਜੋਗਾ ਨਹੀਂ ਰਿਹਾ ਤੇ ਹੁਣ ਨਿਰੰਕਾਰ ਜੋਗਾ ਵੀ ਨਹੀਂ ਰਿਹਾ। ਜਿਹੜੀ ਸ਼ਕਤੀ ਨਾਲ ਧਨ ਕਮਾਈਦਾ ਹੈ, ਜਿਹੜੀ ਸ਼ਕਤੀ ਨਾਲ ਸੰਸਾਰ ਦੇ ਵਿੱਚ ਪੂਜਾ ਪ੍ਰਤਿਸ਼ਠਾ ਹਾਸਲ ਕਰੀਦੀ ਹੈ, ਉਹੀ ਸ਼ਕਤੀ ਖਰਚ ਕਰਕੇ ਨਾਮ ਜਪੀਦਾ ਹੈ, ਸੁਰਤ ਨੂੰ ਸ਼ਬਦ ਨਾਲ ਜੋੜੀਦਾ, ਬੜੀ ਸ਼ਕਤੀ ਲੱਗਦੀ ਹੈ। ਐਵੇਂ ਨਹੀਂ, ਕਰਕੇ ਦੇਖਣਾ। ਇੱਥੇ ਤੁਸੀਂ ਦੋ ਘੰਟਾ ਕਥਾ ਸੁਣ ਸਕਦੇ, ਮੈਂ ਚਾਰ ਘੰਟਾ ਸੁਣਾ ਸਕਦਾ, ਕੋਈ ਬਹੁਤ ਵੱਡੀ ਗੱਲ ਨਹੀਂ। ਪਰ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਔਰ ਮਨ ਸੁਣੇ, ਨਹੀਂ ਸੁਣਦਾ। ਦੋ ਨੁਕਤੇ ਹੋਰ ਤੁਹਾਡੇ ਸਾਹਮਣੇ ਰੱਖਦੇ ਹਾਂ ਤਾਂ ਕਿ ਗੱਲ ਪੂਰੀ।
ਸੁੱਖ ਦੀ ਵੀ ਲੋੜ ਹੈ, ਯਕੀਨ ਜਾਣੋ ਦੁੱਖ ਦੀ ਵੀ ਲੋੜ ਹੈ। ਬਿਨਾਂ ਦੁੱਖ ਦੀ ਚੋਟ ਤੋਂ ਵੀ ਮਨੁੱਖ ਜਾਗਦਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੇਤਿਆਂ ਦੁੱਖ ਭੂਖ ਸਦਮਾਰ, ਐ ਭੈ ਦਾਤ ਤੇਰੀ ਦਾਤਾਰ। ਦੁੱਖ ਨੂੰ ਵੀ ਅਨੇਕਾਂ ਦਾਤਾਂ ਦੇ ਚੋਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਇੱਕ ਦਾਤ ਹੈ। ਤਬਲੇ ਤੇ ਚੋਟ ਨਾ ਕਰੀਏ ਤਾਲ ਨਹੀਂ ਨਿਕਲਦੇ, ਸਿਤਾਰ ਨੂੰ ਜ਼ਰਬ ਨਾ ਪਹੁੰਚਾਈਏ ਨਗਮਾ ਨਹੀਂ ਨਿਕਲਦਾ, ਸੰਗੀਤ ਨਹੀਂ ਨਿਕਲਦਾ। ਮਨੁੱਖ ਵੀ ਐਸਾ ਹੈ, ਜਿੰਨੇ ਚਿਰ ਤੱਕ ਇਹਨੂੰ ਕੋਈ ਚੋਟ ਨਾ ਲੱਗੇ ਇਹਦੀ ਜ਼ਬਾਨ ਤੋਂ ਵਾਹਿਗੁਰੂ ਨਹੀਂ ਨਿਕਲਦਾ।